ਪੰਜਾਬ ਅੰਦਰ ਇੱਕ parvasi ਮਜ਼ਦੂਰ ਦੇ ਦਿਲ ਕੰਬਾਊ ਕਾਰੇ ਕਰਕੇ ਤਣਾਅ ਵਾਲਾ ਮਾਹੌਲ ਬਣਿਆ ਹੋਇਆ ਹੈ। ਮਸਲਾ ਅਜਿਹਾ ਬਣਿਆ ਕਿ ਪੰਜਾਬੀ ਹੀ ਪੰਜਾਬੀ ਸਾਹਮਣੇ ਹਿੱਕ ਤਾਣ ਕੇ ਖੜ੍ਹ ਗਿਆ ਹੈ। ਹੁਸ਼ਿਆਰਪੁਰ ਦੇ ਪੰਜ ਕੁ ਸਾਲਾ ਮਾਸੂਮ ਹਰਵੀਰ ਨਾਲ ਜੋ ਹੋਇਆ ਉਸ ਨੂੰ ਹਰੇਕ ਨੇ ਨਿੰਦਿਆ, ਹਰੇਕ ਨੇ ਲਾਹਨਤਾਂ ਪਾਈਆਂ। ਹਰ ਕੋਈ ਇਸ ਦੇ ਦੋਸ਼ੀ ਲਈ ਸਖਤ ਤੋਂ ਸਖਤ ਸਜ਼ਾ ਦੀ ਮੰਗ ਕਰ ਰਿਹਾ ਹੈ। ਇਸ ਨੇ ਤਾਂ ਭਰਾ ਮਾਰੂ ਹਾਲਾਤ ਪੈਦਾ ਕਰ ਦਿੱਤੇ ਨੇ। ਕੁਝ ਧਿਰਾਂ ਲਕੀਰ ਦੇ ਉਸ ਪਾਸੇ ਖੜ੍ਹ ਗਈਆਂ ਨੇ ਅਤੇ ਬਹੁਤ ਸਾਰੇ ਲਕੀਰ ਦੇ ਇੱਧਰ ਡਟ ਗਏ ਨੇ। ਸੋਸ਼ਲ ਮੀਡੀਆ ਦੇ ਯੁੱਗ ਵਿੱਚ ਬਲਦੀ ਉੱਤੇ ਤੇਲ ਦਾ ਕੰਮ ਆਪੇ ਹੋ ਜਾਂਦਾ ਹੈ। ਸਾਡੇ ਦੋ ਸਵਾਲ ਨੇ। ਪਹਿਲਾ ਇਹ ਕਿ ਇਸ ਗੰਭੀਰ ਮੁੱਦੇ ਬਾਰੇ ਸਿੱਖ ਫਲਸਫਾ ਕੀ ਕਹਿੰਦਾ ਹੈ? ਬਾਬੇ ਨਾਨਕ ਸਣੇ ਗੁਰੂ ਸਾਹਿਬਾਨ ਨੇ ਸਾਨੂੰ ਕੀ ਸਿੱਖਿਆ ਦਿੱਤੀ? ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਕੀ ਸੇਧ ਮਿਲਦੀ ਹੈ? ਦੂਜਾ ਸਵਾਲ ਇਹ ਹੈ ਕਿ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਅਤੇ ਸਰਕਾਰਾਂ ਬੁਰੀ ਤਰ੍ਹਾਂ ਫੇਲ ਸਾਬਤ ਹੋਈਆਂ ਨੇ। ਜਦੋਂ ਵੀ ਕੋਈ ਵੱਡੇ ਮੁੱਦੇ ਸਾਹਮਣੇ ਆਉਂਦੇ ਨੇ, ਜਦੋਂ ਵੀ ਕਦੇ ਲੋਕ ਸਰਕਾਰ ਦੀ ਜਵਾਬਦੇਹੀ ਵੱਲ ਹੋਣ ਲੱਗਦੇ ਨੇ, ਤਾਂ ਕੀ ਲੋਕਾਂ ਨੂੰ ਕੋਈ ਨਾ ਕੋਈ ਟਾਸਕ ਦੇ ਦਿੱਤੀ ਜਾਂਦੀ ਹੈ? ਇਹ ਸਭ ਆਪਣੇ ਆਪ ਤਾਂ ਨਹੀਂ ਹੁੰਦਾ। ਕੋਈ ਤਾਂ ਤਾਕਤਾਂ ਨੇ ਜੋ ਸੋਸ਼ਲ ਮੀਡੀਆ ਉੱਤੇ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਮਕਸਦ ਸਿਰਫ ਇਹੋ ਹੁੰਦਾ ਹੈ ਕਿ ਲੋਕ ਇੱਧਰ ਲੱਗ ਜਾਣ ਤਾਂ ਜੋ ਸਰਕਾਰਾਂ, ਪ੍ਰਸ਼ਾਸਨ ਬਚ ਕੇ ਨਿਕਲ ਸਕੇ। ਸਾਨੂੰ ਹਰ ਰੋਜ਼ ਇੱਕ ਨਵਾਂ ਮੁੱਦਾ ਚਾਹੀਦਾ ਹੈ, ਇੱਕ ਨਵੀਂ ਬਹਿਸ ਅਤੇ ਇੱਕ ਨਵੀਂ ਲੜਾਈ ਚਾਹੀਦੀ ਹੈ, ਜਿਵੇਂ ਸਭ ਬਿਨਾਂ ਸਾਨੂੰ ਰੋਟੀ ਹਜ਼ਮ ਨਾ ਹੁੰਦੀ ਹੋਵੇ। ਕਦੇ ਸੋਚਿਓ ਬਈ ਅਜਿਹਾ ਕਿਉਂ ਹੁੰਦਾ ਹੈ ਅਤੇ ਇਹ ਮਾਹੌਲ ਕਿਵੇਂ ਬਣਦਾ ਹੈ? ਇਸ ਮਾਸੂਮ ਹਰਵੀਰ ਦੀ ਅੱਜ ਹੁਸ਼ਿਆਰਪੁਰ ਦੇ gurdwara singh ਸਭਾ ਵਿਖੇ ਅੰਤਿਮ ਅਰਦਾਸ ਹੋਈ। ਇਸ ਮੌਕੇ ਪੰਜਾਬ ਦੇ ਕਈ ਆਗੂ ਪੁੱਜੇ ਤਾਂ ਨਾਲ ਹੀ ਨਿਹੰਗ singh ਜਥੇਬੰਦੀਆਂ ਨੇ ਵੀ ਇਸ ਵਿੱਚ ਸ਼ਮੂਲੀਅਤ ਕੀਤੀ। ਇਸ ਸਮੇਂ ਅੰਤਰਰਾਜੀ ਮਜ਼ਦੂਰਾਂ ਬਾਰੇ ਕੁਝ ਤੱਤੀਆਂ ਗੱਲਾਂ ਵੀ ਹੋਈਆਂ। ਉਹਨਾਂ ਦੇ ਪੰਜਾਬ ਵਿੱਚ ਜ਼ਮੀਨ ਖਰੀਦਣ ਉੱਤੇ ਰੋਕ ਲਾਉਣ ਅਤੇ ਆਧਾਰ ਕਾਰਡ, ਵੋਟਰ ਕਾਰਡ ਸਣੇ ਕਿਸੇ ਵੀ ਤਰ੍ਹਾਂ ਦਾ ਸ਼ਨਾਖਤੀ ਕਾਰਡ ਨਾ ਬਣਾਉਣ ਦੀ ਮੰਗ ਕੀਤੀ ਗਈ। ਕਾਂਗਰਸੀ ਆਗੂ ਸੁਖਪਾਲ ਖਹਿਰਾ ਤਾਂ ਚਿਰਾਂ ਤੋਂ ਪੰਜਾਬ ਅੰਦਰ ਹਿਮਾਚਲ ਪ੍ਰਦੇਸ਼, ਰਾਜਸਥਾਨ ਅਤੇ ਹੋਰਨਾਂ ਸੂਬਿਆਂ ਦੀ ਤਰਜ਼ ਉੱਤੇ ਕੁਝ ਰੋਕਾਂ ਲਾਉਣ ਦੀ ਮੰਗ ਕਰਦੇ ਆ ਰਹੇ ਨੇ, ਤਾਂ ਅੱਜ ਅਮਿਤੋਜ ਮਾਨ ਨੇ ਹਰਵੀਰ ਦੀ ਅੰਤਿਮ ਅਰਦਾਸ ਮੌਕੇ ਕੁਝ ਅਜਿਹੀਆਂ ਹੀ ਮੰਗਾਂ ਰੱਖੀਆਂ। ਇਸ ਸੰਦਰਭ ਵਿੱਚ ਪੰਜਾਬ ਸਰਕਾਰ ਦਾ ਪੱਖ ਵੀ ਸਾਹਮਣੇ ਆਇਆ ਹੈ। ਕੈਬਨਿਟ ਮੰਤਰੀ ਦੇ ਨਾਲ ਨਾਲ ਖੁਦ ਇੱਕ ਵੱਡੇ ਸਨਅਤਕਾਰ sanjeev arora ਦਾ ਕਹਿਣਾ ਹੈ ਕਿ parvasi ਮਜ਼ਦੂਰਾਂ ਨੂੰ ਜੇਕਰ ਪੰਜਾਬ ਛੱਡਣ ਲਈ ਮਜਬੂਰ ਕੀਤਾ ਜਾਂਦਾ ਹੈ ਜਾਂ ਉਹ ਅਜੋਕੇ ਹਾਲਾਤਾਂ ਦੇ ਮੱਦੇਨਜ਼ਰ ਪੰਜਾਬ ਛੱਡ ਜਾਂਦੇ ਨੇ, ਤਾਂ ਇਸ ਨਾਲ ਇੰਡਸਟਰੀ ਦੇ ਨਾਲ ਨਾਲ ਖੇਤੀਬਾੜੀ ਲਈ ਵੀ ਸੰਕਟ ਖੜ੍ਹਾ ਹੋ ਜਾਏਗਾ। ਉਧਰ ਅੱਜ ਫਿਲੌਰ ਵਿਖੇ ਨਿਹੰਗ ਸਿੰਘਾਂ ਨੇ ਅੰਤਰਰਾਜੀ ਮਜ਼ਦੂਰਾਂ ਉੱਤੇ ਧਾਵਾ ਬੋਲ ਦਿੱਤਾ। ਨਿਹੰਗਾਂ ਦਾ ਇਹ ਰੂਪ ਦੇਖ ਕੇ ਸਹਿਮੇ ਹੋਏ parvasi ਮਜ਼ਦੂਰ ਰੇਹੜੀਆਂ ਛੱਡ ਕੇ ਭੱਜਣ ਲਈ ਮਜਬੂਰ ਹੋਏ। ਨਿਹੰਗ ਜਥੇਬੰਦੀਆਂ ਵੱਲੋਂ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਤਾਂ ਦਹਿਸ਼ਤ ਦਾ ਮਾਹੌਲ ਬਣ ਜਾਣ ਤੋਂ ਬਾਅਦ ਪੁਲਿਸ ਫੋਰਸ ਨੇ ਆ ਕੇ ਹਾਲਾਤ ਉੱਤੇ ਕਾਬੂ ਪਾਇਆ। ਇਸੇ ਕਰਕੇ ਸ਼ੁਰੂ ਵਿੱਚ ਆਖਿਆ ਕਿ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ ਆਏ ਦਿਨ ਅਜਿਹੇ ਮੁੱਦੇ ਸਾਹਮਣੇ ਆਉਂਦੇ ਨੇ। ਜੇਕਰ ਸਰਕਾਰ ਚਾਹੇ ਤਾਂ ਇਹਨਾਂ ਗੰਭੀਰ ਮੁੱਦਿਆਂ ਦਾ ਕੀ ਹੱਲ ਨਹੀਂ ਹੋ ਸਕਦਾ? aam aadmi party ਤਾਂ ਸ਼ੁਰੂ ਤੋਂ ਲੋਕਾਂ ਦੇ ਕਹੇ ਅਨੁਸਾਰ ਸਰਕਾਰ ਚੱਲਣ ਦੀਆਂ ਗੱਲਾਂ ਕਰਦੀ ਸੀ, ਅਤੇ ਅੱਜ ਹੁਣ ਲੋਕ ਜੇ ਚਾਹੁੰਦੇ ਨੇ ਕਿ ਪ੍ਰਵਾਸੀ ਮਜ਼ਦੂਰਾਂ ਲਈ ਕੁਝ ਨਿਯਮ, ਸ਼ਰਤਾਂ ਅਤੇ ਕਾਨੂੰਨ ਬਣੇ ਤਾਂ ਬਣਾ ਦੇਣੇ ਚਾਹੀਦੇ ਨੇ, ਨਹੀਂ ਤਾਂ ਇਹ ਵਾਧੀ ਨਫ਼ਰਤ ਨੁਕਸਾਨ ਪੰਜਾਬ ਦਾ ਹੀ ਕਰੂ। ਇਸ ਸੰਦਰਭ ਵਿੱਚ ਦੋ ਕਿਸਾਨ ਆਗੂਆਂ ਦੀ ਗੱਲ ਸੁਣਨ ਵਾਲੀ ਹੈ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ joginder singh ugrahan ਤਾਂ ਬੇਬਾਕੀ ਨਾਲ ਠੋਕ ਵਜਾ ਕੇ ਗੱਲ ਕਹਿਣ ਲਈ ਜਾਣੇ ਜਾਂਦੇ ਨੇ। ਇਸੇ ਤਰ੍ਹਾਂ balbir singh rajewal ਨੂੰ ਵੀ ਪੰਜਾਬੀ ਧਿਆਨ ਨਾਲ ਸੁਣਦੇ ਨੇ। ਇਹਨਾਂ ਦੋਹਾਂ ਨੇ ਪ੍ਰਵਾਸੀ ਮਜ਼ਦੂਰਾਂ ਵਾਲੇ ਮੁੱਦੇ ਉੱਤੇ ਸਿੱਖ ਫਲਸਫੇ, ਸਿਧਾਂਤਾਂ ਅਤੇ ਬਾਣੀ ਦੀ ਗੱਲ ਲੈ ਆਂਦੀ ਹੈ। ਇਹ ਲਾਜ਼ਮੀ ਵਿਚਾਰੇ ਜਾਣ ਦੀ ਗੱਲ ਹੈ। ਸਭ ਤੋਂ ਪਹਿਲਾਂ ਸੁਣੋ joginder singh ugrahan ਨੂੰ, ਜਿਨ੍ਹਾਂ ਨੇ ਬੇਖੌਫ ਹੋ ਕੇ ਆਪਣਾ ਪੱਖ ਰੱਖਿਆ ਹੈ।
ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀਆਂ ਤੁਕਾਂ ਪੜ੍ਹਦੇ ਹਾਂ, ਉਹਨਾਂ ਦੀ ਗੁਰਬਾਣੀ ਤੋਂ ਸਿੱਖਿਆ ਲੈ ਕੇ ਸੇਧਿਤ ਹੁੰਦੇ ਹਾਂ, ਤਾਂ ਅਸੀਂ ਜਿਹੜੇ ਥੱਲੜੀ ਪੌੜੀ ਦੇ ਲੋਕ ਨੇ ਉਹਨਾਂ ਨੂੰ ਤਾਂ ਇਹ ਸਮਝਦੇ ਆ ਵੀ ਇਹ ਇਹ ਹੀ ਧਰਤੀ ਦੇ ਅਸਲ ਮਾਲਕ। ਜੇ ਬਾਬੇ ਨਾਨਕ ਤੋਂ ਆਪਾਂ ਪੁੱਛਣਾ, ਉਹਨਾਂ ਦੀ ਮਾਰਗ ਤੇ ਚੱਲਣਾ ਹੋਵੇ, ਤਾਂ ਉਹ ਤਾਂ ਨੀਚਾਂ ਅੰਦਰ ਨੀਚ ਜਾਤ ਦੀ ਗੱਲ ਕਰਦੇ, ਉਹ ਤਾਂ ਇੱਥੋਂ ਦੇਖਦੇ। ਹੁਣ ਟੱਕਰ ਜਰਮਾਣਿਆਂ ਨਾਲ ਹੋਵੇ, ਆਪ ਤੋਂ ਹੀਣਿਆਂ ਨਾਲ ਹੋਵੇ ਲੜਿਆ ਜਾਵੇ ਕਿ ਆਪ ਤੋਂ ਉੱਚਿਆਂ ਨਾਲ ਲੜਿਆ ਜਾਵੇ? ਲੜਾਈ ਸਾਡੀ ਭਈਆਂ ਨਾਲ ਬਣਦੀ ਹੈ। ਇਹ ਤੋਂ ਪਹਿਲਾਂ ਕਿੰਨੇ ਪਿੰਡ ਨੇ ਜਿਹੜੇ ਖੇਤ ਮਜ਼ਦੂਰਾਂ ਦੇ ਵਾਸਤੇ ਇਹਨਾਂ ਦਾ ਬਾਈਕਾਟ ਕਰ ਦਿਓ ਜੀ ਮਜ਼ਦੂਰਾਂ ਦਾ। ਅੱਜ ਭਈਏ ਕੱਢੇ ਐ, ਕੱਲ੍ਹ ਨੂੰ ਪਿੰਡਾਂ ਦੇ ਵਿੱਚ ਬਾਈਕਾਟ ਕਰ ਦੇਣਗੇ ਵੀ ਇਹਨਾਂ ਦਾ ਮਜ਼ਦੂਰਾਂ ਦਾ ਬਾਈਕਾਟ ਕਰ ਦਿਓ। ਇਹ ਪਹੁੰਚ ਕਿਹੜੀ ਹੈ? ਇਹਨੂੰ ਵੀ ਬੜਾ ਹੰਗਾਰਾ ਉਦੋਂ ਪਿੰਡਾਂ ਦੇ, ਹੁਣ ਪਿੰਡਾਂ ਦੀਆਂ ਪੰਚਾਇਤਾਂ ਹੀ ਮਤੇ ਪਾ ਰਹੀਆਂ ਨੇ, ਜਿਹੜੀਆਂ ਪੰਚਾਇਤਾਂ ਭਈਏ ਬਾਹਰ ਕੱਢਣ ਦੇ ਮਤੇ ਪਾ ਰਹੀਆਂ ਨੇ, ਇਹੀ ਪੰਚਾਇਤਾਂ ਕੱਲ੍ਹ ਨੂੰ ਮਤੇ ਪਾਉਣਗੀਆਂ ਵੀ ਇਹਨਾਂ ਦਾ ਮਜ਼ਦੂਰਾਂ ਦਾ ਬਾਈਕਾਟ ਕਰ ਦਿਓ, ਉਹਨਾਂ ਨੂੰ ਖੇਤਾਂ 'ਚ ਨਾ ਜਾਣ ਦਿਓ, ਪੱਠੇ ਨਾ ਦਿਓ। ਪਹਿਲੀ ਗੱਲ ਤਾਂ ਸਾਡੇ ਧਾਰਮਿਕ ਗੁਰੂ ਗ੍ਰੰਥ ਸਾਹਿਬ ਦੀ ਸੇਧ ਦੇ ਮੁਤਾਬਕ, ਉਹਨਾਂ ਦੀ ਫਿਲਾਸਫੀ ਦੇ ਮੁਤਾਬਕ ਵੈਸੀ ਗਲਤ ਆ ਉਹਨਾਂ ਦਾ ਵਿਰੋਧ ਕਰਨਾ। ਫਿਰ ਇਸ ਸਮੇਂ ਜਿਹੜੇ ਵੇਲੇ ਹੜ੍ਹ ਨਾਲ ਸਾਡੀ ਜਨਤਾ ਤਰਾਹ ਤਰਾਹ ਕਰ ਰਹੀ ਹੈ, ਲੋਕ ਅਜੇ ਘਰਾਂ 'ਚ ਨਹੀਂ ਵੜੇ ਦੋ ਮਹੀਨਿਆਂ ਤੋਂ, ਡੇਢ ਮਹੀਨੇ ਤੋਂ, ਉਹਨਾਂ ਨੂੰ ਪੀੜਨ ਵਾਸਤੇ ਜਨਤਾ ਉਹਨਾਂ ਦੀ ਮਦਦ ਤੇ ਤੁਰੀ ਹੋਈ ਹੈ। ਉਦੋਂ ਉਸ ਵੇਲੇ ਉਸ ਵੇਲੇ ਜਦੋਂ bihar ਦੇ ਵਿੱਚ ਚੋਣਾਂ ਦਾ ਦਮਦਮਾ ਪੂਰਾ ਖੜਕਿਆ ਹੋਇਆ, ਉਸ ਵੇਲੇ ਭਈਆਂ ਨੂੰ ਭਜਾ ਦੇਣਾ ਤੇ ਉਧਰੋਂ ਮੰਤਰੀ ਦਾ ਬਿਆਨ ਆ ਜਾਣਾ ਵੀ ਆ ਜਾਓ ਦੇਵਾਂਗੇ ਨੌਕਰੀਆਂ, ਦੇ ਦੇਣਗੇ ਉਹ ਨੌਕਰੀਆਂ? ਪਹਿਲਾਂ ਨਾ ਦਿੱਤੀਆਂ ਨੌਕਰੀਆਂ, ਉਹਨਾਂ ਨੇ ਨੌਕਰੀਆਂ ਨਹੀਂ ਦੇਣੀਆਂ, ਅਸੀਂ ਇਧਰੋਂ ਕੱਢ ਰਹੇ ਹਾਂ ਨਾਰਾ ਮਾਰ ਕੇ। ਇਹ ਮਦਦ ਕਿਹਦੀ ਹੋ ਗਈ ਬਈ? ਇਹ bjp ਦੀ ਮਦਦ ਹੋ ਰਹੀ ਹੈ। ਇਹ bjp ਚਾਹੁੰਦੀ ਹੈ, ਭਗਵੰਤ ਮਾਨ ਵੀ ਚੁੱਪ ਹੈ, ਸਰਕਾਰ ਦਾ ਵੀ ਕੋਈ ਕੋਈ ਬਿਆਨ ਨਹੀਂ। ਹੁਣ ਤੁਸੀਂ ਹੋਰ ਦੇਖੋ, ਜਿਹੜੀ ਹੁਸ਼ਿਆਰਪੁਰ ਦੀ ਘਟਨਾ ਵਾਪਰੀ ਹੈ, ਜਿਹੜੇ ਉਹ ਭਈਏ ਨੇ ਬਲਾਤਕਾਰ ਕੀਤਾ, ਮੇਰੀ ਸਮਝ ਮੁਤਾਬਕ ਚਾਹੇ ਛੋਟੀ ਹੋਵੇ ਚਾਹੇ ਗਲਤ ਹੋ ਸਕਦੀ ਹੈ, ਉਹ ਏਜੰਸੀਆਂ ਦਾ ਭੇਜਿਆ ਹੋਇਆ ਬੰਦਾ ਹੋ ਸਕਦਾ ਜਿਹਨੇ ਇਹ ਘਟਨਾ ਕੀਤੀ ਹੈ। ਦੋ ਦਿਨ ਦਾ ਰਿਮਾਂਡ ਵੀ ਨਹੀਂ ਪੁਲਿਸ ਨੇ ਲਿਆ ਉਹਦਾ।
ਅਜੇ ਤੱਕ ਪੜਤਾਲ ਨਹੀਂ ਉਹਦੀ ਹੋ ਸਕੀ। ਉਹਨੂੰ ਪੁੱਛੇ ਨਹੀਂ ਕਿਸੇ ਨੇ ਵੀ ਤੂੰ ਦੱਸ ਵੀ ਇਹ ਕਿਹਦੇ ਕਹੇ ਤੋਂ ਕੀਤਾ ਤੇ ਇਹ ਘਟਨਾ ਕਿਉਂ ਕੀਤੀ ਹੈ। ਇਸ ਗੱਲ ਦੀ ਪੜਤਾਲ ਨਹੀਂ ਹੋਈ ਹੋਈ। ਦੋ ਦਿਨ ਦਾ ਰਿਮਾਂਡ ਤਾਂ ਸਾਡਾ ਲੈ ਲੈਂਦੇ ਨੇ, ਨਾਲੇ ਅਸੀਂ ਕਦੇ ਦੋਸ਼ ਨਹੀਂ ਕੀਤਾ, ਕੋਈ ਦੋਸ਼ ਨਹੀਂ, ਝੂਠਾ ਤਿੰਨ ਸੌ ਸੱਤ ਦੇ ਪਰਚੇ 'ਚ ਮੇਰਾ ਤੇ ਸੁਖਦੇਵ ਦਾ ਦੋ ਦਿਨ ਦਾ ਰਿਮਾਂਡ, ਝੰਡੇ ਹੋਰਾਂ ਦੋ ਦਿਨ ਦਾ ਰਿਮਾਂਡ ਪੁਲਿਸ ਨੇ ਲੈ ਲਿਆ। ਤੇ ਉਹ ਐਡਾ ਕ੍ਰਿਮੀਨਲ ਬੰਦਾ, ਸਾਰੇ ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਵੀ ਹੈ, ਉਹਦਾ ਰਿਮਾਂਡ ਹੀ ਦੋ ਦਿਨ ਦਾ ਮੰਗੇ ਪੁਲਿਸ ਨੇ। ਜਾਣੀ ਕਿੱਧਰ ਨੂੰ ਜਾ ਰਹੀ ਹੈ ਕਹਾਣੀ?
joginder singh ugrahan ਇੱਥੇ ਹੀ ਨਹੀਂ ਰੁਕਦੇ, ਉਹ ਤਾਂ ਇੱਕ ਹੋਰ ਗੰਭੀਰ ਸਵਾਲ ਕਰਦੇ ਨੇ। ਉਹ ਪੁੱਛ ਲੈਂਦੇ ਨੇ ਕਿ ਪੰਜ ਪਿਆਰੇ ਕੌਣ ਸਨ ਅਤੇ ਕਿਹੜੇ ਸੂਬਿਆਂ ਵਿੱਚੋਂ ਸਨ। ਫਿਰ ਗੁਰੂ ਨਾਨਕ ਦੇਵ ਜੀ ਦੇ ਸਰਬੱਤ ਦੇ ਭਲੇ ਦੀ ਗੱਲ ਕਰਦੇ ਹੋਏ ਦੇਖੋ ਕੀ ਕਹਿ ਰਹੇ ਨੇ।
ਬਾਬਾ ਨਾਨਕ ਨੇ ਨਹੀਂ, ਬਾਬਾ ਨਾਨਕ ਸਰਬੱਤ ਦੇ ਭਲੇ ਦੀ ਗੱਲ ਕਰਦਾ ਬਈ। ਉਹਨਾਂ ਦਾ ਤਾਂ ਐ ਹੈ ਹੀ ਨਹੀਂ ਸੀ ਕਿਸੇ ਗੱਲ ਨਾਲ ਵੀ ਭਾਈ ਤੁਸੀਂ ਕੌਣ ਹੋ, ਤੁਸੀਂ ਇਹ ਮਨੁੱਖ। ਸਭ ਨੂੰ ਤਾਂ ਉਹਨਾਂ ਨੇ ਇਹੀ ਸਮਝਿਆ ਵੀ ਮਨੁੱਖ ਦੀ ਸਾਰਿਆਂ ਦੀ ਇੱਕ ਜਾਤ ਹੈ, ਇੱਕੋ ਜਿਹੀ ਹੈ, ਤਾਂ ਸਾਰੇ ਮਨੁੱਖ ਮਨੁੱਖ ਸਮਝਣਾ ਚਾਹੀਦਾ। ਫਿਰ ਜੇ ਉਹਦੇ ਪਹਿਰੇਦਾਰੀ ਕਰਦੇ ਹੋਏ ਅਸੀਂ ਆਹ ਬਾਬੇਲਾ ਠਾ ਕੇ ਇੱਕ ਹਾਕਮਾਂ ਦੀ ਨਿਸ਼ਾਨ ਨਿਸ਼ਾਨਦੇਹੀ ਕਰ ਰਹੇ ਹਾਂ, ਉਹਨਾਂ ਦੀ ਉਹਨਾਂ ਦੀ ਮਦਦ ਕਰ ਰਹੇ ਹਾਂ, bjp ਦੇ ਪੈਰ ਲੱਗਣ, ਮਜ਼ਦੂਰ ਕਿਸਾਨ ਮਜ਼ਦੂਰ ਮਜ਼ਦੂਰਾਂ ਨਾਲ ਲੜਨ, ਕਿਸਾਨ ਕਿਸਾਨਾਂ ਨਾਲ ਲੜਨ। ਸਾਡਾ ਜਿਹੜਾ ਧਰਮ ਹੈ, ਸਾਡੇ ਧਰਮ ਦੇ ਵਿੱਚ ਤਾਂ ਗੁਰੂ ਦਸ਼ਮੇਸ਼ ਪਿਤਾ ਨੇ ਅੰਮ੍ਰਿਤ ਦੀ ਤਾਂ ਰਸਮ ਤਾਂ ਉਹਨਾਂ ਨੇ ਚਲਾਈ ਹੈ ਨਾ, ਦਸਵੇਂ ਪਿਤਾ ਨੇ। ਉਦੋਂ ਜਿਹੜੇ ਪੰਜ ਪਿਆਰੇ ਬਣੇ, ਧਰਮ ਸਿੰਘ ਕੌਣ ਸੀ, ਹਿੰਮਤ ਸਿੰਘ ਕੌਣ ਸੀ ਬਈ, ਮੋਹਕਮ ਸਿੰਘ ਕੌਣ ਸੀ, ਸਾਹਿਬ ਸਿੰਘ ਕੌਣ ਸੀ, ਕਿਹੜੇ ਜ਼ਿਲ੍ਹਿਆਂ ਚੋਂ ਸੀ ਇਹ? ਯਾਨੀ ਅੱਡ ਅੱਡ ਸਾਰੇ ਜ਼ਿਲ੍ਹਿਆਂ ਦੇ। ਜਿਹੜਾ ਧਰਮ ਸਿੰਘ ਉਹ ਯੂਪੀ ਤੋਂ ਹੈ, ਜਿਹੜਾ ਹਿੰਮਤ ਸਿੰਘ ਹੈ ਉਹ ਉੜੀਸਾ ਦਾ, ਤੇ ਜਿਹੜਾ ਉਹ ਹੈਗਾ ਮੋਹਕਮ ਸਿੰਘ ਉਹ ਉਹ ਗੁਜਰਾਤ ਦਾ, ਤੇ ਜਿਹੜਾ ਸਾਹਿਬ ਸਿੰਘ ਹੈ ਉਹ ਉਹ ਮੇਰੇ ਖਿਆਲ ਕਰਨਾਟਕਾ ਦਾ। ਉਹ ਸਾਰੇ ਜ਼ਿਲ੍ਹਿਆਂ ਦੇ ਅੱਡੇ ਅੱਡ ਅੱਡ ਜ਼ਿਲ੍ਹਿਆਂ ਦੇ ਨੇ, ਅੱਡ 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 ਸਟੇਟਾਂ ਦੇ ਨੇ। ਉਹਨਾਂ ਤੇ ਸਾਡਾ ਕੋਈ ਇਤਰਾਜ਼ ਨਹੀਂ। ਆਪਣਾ ਬਿਆਨ ਆ ਗਿਆ ਪਹਿਲਾਂ, ਬਹੁਤ ਗਾਲਾਂ ਕੱਢੀਆਂ ਹੋਣੀਆਂ ਸਾਨੂੰ ਤਾਂ, ਆਪਾਂ ਦਾ ਗਾਲਾਂ ਬਥੇਰੀਆਂ ਕੱਢੀਆਂ ਤੇ ਬਥੇਰੀਆਂ ਖਾਧੀਆਂ। ਹੁਣ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਦਾ ਬਿਆਨ ਆ ਰਿਹਾ। ਚਾਰ ਜਥੇਬੰਦੀਆਂ ਨੇ ਤਾਂ ਕੱਲ੍ਹ ਹੀ ਲਾਤਾ ਫੋਨ ਕਰਕੇ। ਅੱਜ ਜਾਣੀ ਪੰਜਾਬ ਦੀਆਂ ਸੰਯੁਕਤ ਮੋਰਚੇ ਦੀਆਂ ਕੁੱਲ ਜਥੇਬੰਦੀਆਂ ਦਾ ਬਿਆਨ ਆ ਜਾਣਾ। ਬਹੁਤ ਸਾਰੇ ਲੋਕ ਬੋਲਣ ਲੱਗ ਗਏ ਹੁਣ। ਅਸਲ 'ਚ ਗੱਲ ਕੀ ਹੈ ਕਿ ਗੱਲ ਕਿਹੜੇ ਵੇਲੇ ਕਿਹਨੇ ਕੀ ਕੀਤੀ, ਕਿਸੇ ਜਰਮਾਨੇ ਨੇ ਜ਼ਬਰ ਕੀਤਾ, ਕਿੰਨੇ ਉੱਚੇ ਨੇ ਨੀਵਿਆਂ ਤੇ ਜ਼ਬਰ ਕਰਤਾ, ਉਦੋਂ ਕੌਣ ਬੋਲਿਆ? ਕਿਸੇ ਜਰਮਾਨਿਆਂ ਦੇ ਉੱਤੇ ਕਰਕੇ ਉਹਨਾਂ ਦੀ ਸਾਰੀ ਕਮਿਊਨਿਟੀ ਨੂੰ ਨਿਸ਼ਾਨਾ ਬਣਾ ਲਿਆ, ਫਿਰ ਉਦੋਂ ਕੌਣ ਬੋਲਿਆ?
ਇਸ ਮਗਰੋਂ ਉਹ ਜਿਹੜੀ ਗੱਲ ਉੱਤੇ ਚਿੰਤਾ ਕਰਦੇ ਨੇ, ਉਸ ਉੱਤੇ ਹੋਰ ਬਹੁਤ ਸਾਰੇ ਚਿੰਤਕ, ਲੇਖਕ, ਪੱਤਰਕਾਰ ਵੀ ਗੱਲ ਕਰ ਰਹੇ ਨੇ। ਜਦੋਂ ਪੰਜਾਬ ਵਿੱਚ parvasi ਮਜ਼ਦੂਰਾਂ ਨਾਲ ਕੁਝ ਗਲਤ ਹੋਏਗਾ ਤਾਂ ਸੇਕ ਦੂਜੇ ਸੂਬਿਆਂ ਵਿੱਚ ਬੈਠੇ ਪੰਜਾਬੀਆਂ ਨੂੰ ਵੀ ਲੱਗੇਗਾ। ਇਸ ਦੀ ਗੱਲ ਕਰਦੇ ਸਮੇਂ joginder singh ugrahan ਦੇਖੋ ਕਿਹੜੇ ਸੂਬੇ ਵਿੱਚ ਸਰਦਾਰ ਬਣ ਕੇ ਵਸੇ ਹੋਏ ਪੰਜਾਬੀਆਂ ਅਤੇ ਉਹਨਾਂ ਦੇ ਕਾਰੋਬਾਰਾਂ ਤੇ ਵੱਡੀ ਖੇਤੀ ਦੀ ਗੱਲ ਕਰਦੇ ਨੇ।
ਆਪਣੇ ਬੰਦੇ ਕਿੰਨੇ ਬੈਠੇ ਨੇ ਯੂਪੀ ਜੀ, ਜਿੰਨੇ ਯੂਪੀ 'ਚ ਬੰਦੇ ਬੈਠੇ ਨੇ, ਤੁਸੀਂ ਘਰ ਜਾ ਕੇ ਦੇਖੋ ਸਰਦਾਰ ਜੀ, ਉਹ ਸਰਦਾਰੀਆਂ ਕਰਦੇ ਨੇ, ਸਰਦਾਰੀਆਂ। ਲਖੀਮਪੁਰ ਖੀਰੀ ਦੇ ਵਿੱਚ ਮੈਂ ਦੋ ਦਿਨ ਲਾ ਕੇ ਆਇਆ, ਦੋ ਰਾਤਾਂ ਉੱਥੇ ਮੈਂ ਗੁਰੂ ਘਰ ਦੇ ਵਿੱਚ ਰਿਹਾ, ਦੋ ਰਾਤਾਂ ਅਸੀਂ ਰਹੇ। ਸਾਡੀਆਂ ਦੋ ਗੱਡੀਆਂ ਸੀਗੀਆਂ, ਉਹ ਦੋ ਗੱਡੀਆਂ ਦੇ ਵਿੱਚ ਗੁਰੂ ਘਰ ਬਣਾਇਆ ਹੋਇਆ ਸੀ। ਇਹਨਾਂ ਗੁਰੂ ਘਰਾਂ ਨੂੰ ਕਿਤੇ ਆਲੀਸ਼ਾਨ ਗੁਰੂ ਘਰ ਸੀ। ਉੱਥੇ ਇੱਕ ਬੰਦਾ ਆਇਆ ਸਾਡੇ ਸੰਗਰੂਰ ਜ਼ਿਲ੍ਹੇ ਦੇ ਜਾਖਲ ਦੇ ਨੇੜੇ ਦਲਵਾੜਾ ਪਿੰਡ ਹੈ ਉੱਥੋਂ ਦਾ। ਉਹ ਕਹਿੰਦਾ ਜੀ ਤੁਸੀਂ ਮੇਰੇ ਘਰ ਚੱਲੋ। ਅਸੀਂ ਉਹਦੇ ਘਰੇ ਗਏ, ਚਾਹ ਚ ਪਾਣੀ ਪੀਣ ਗਏ ਤੇ ਉਹਦੀ ਬਹੁਤ ਕਮਾਦ ਦੇ ਆਲੇ ਦੁਆਲੇ ਕਮਾਦ ਸੀਗਾ ਸਾਰੇ ਉਹਦੇ, ਮੇਰੇ ਖਿਆਲ ਸੌ ਕਿੱਲਾ ਆਲੇ ਦੁਆਲੇ ਕਮਾਦ ਦਾ ਹੋਊਗਾ। ਉਹਦੇ ਵਿਚਾਲੇ ਉਹਦੀ ਕੋਠੀ, ਕੋਠੀ ਦੇ ਵਿੱਚ ਕੌਣ? ਸਿਰਫ ਉਹ ਦੋਨੇ ਜੀ, ਇੱਕ ਉਹ, ਇੱਕ ਉਹਦੇ ਘਰ ਵਾਲੀ, ਤੇ ਬਾਕੀ ਜਿਹੜੇ ਉਹਦੇ ਘਰੇ ਕੰਮ ਕਰਦੀਆਂ ਸੀ ਜਾਂ ਉਹ ਉਧਰ ਦੀਆਂ bihar ਉਸ ਉਸ ਏਰੀਏ ਦੇ ਯੂਪੀ ਦੀਆਂ ਸੀ। ਜਿਹੜੇ ਦਸ ਮਜ਼ਦੂਰ ਉਹਨੇ ਗੰਨਾ ਗੁੰਨਾ ਛਾਂਗਣ ਵਾਸਤੇ ਰੱਖੇ ਹੋਏ ਸੀ, ਉੱਥੇ ਉਹਨਾਂ ਦੀਆਂ ਝੁੱਗੀਆਂ ਪਾਈਆਂ ਹੋਈਆਂ ਸੀ ਉਹਦੀਆਂ ਉੱਥੇ ਉਹ ਮਜ਼ਦੂਰਾਂ ਦੀਆਂ। ਉਹ ਰਾਜ ਕਰਦੇ ਨੇ ਸਰਦਾਰ ਜੀ। ਉਹ ਇਹ ਕਹਿੰਦੇ ਨੇ ਵੀ ਜੇ ਤੁਸੀਂ ਆਹ ਮੰਗਾਂ ਜਿਹੀਆਂ ਕਰਦੇ ਹੋ, ਜੇ ਹਿੰਦੂ ਸਿੱਖਾਂ ਦਾ ਮਸਲਾ ਉਠਾਉਂਦੇ ਹੋ ਜੀ, ਸਾਡੇ ਤਾਂ ਕਾਲਜੇ ਹੌਲ ਪੈਂਦੇ ਨੇ। ਅਸੀਂ ਪਾਕਿਸਤਾਨੋਂ ਉੱਜੜ ਕੇ ਆਏ ਹਾਂ, ਸਾਡਾ ਤਾਂ ਜਿਹੜਾ ਲੋਹਾ ਪੰਜਾਬ ਦੇ ਵਿੱਚ ਧਰਿਆ ਨਹੀਂ ਜਾਣਾ, ਤੁਸੀਂ ਆਹ ਗੱਲਾਂ ਕਰਨੀਆਂ ਛੱਡ ਦਿਓ। ਉਹਨਾਂ ਦਾ ਕੀ ਹਾਲ ਹੋਊ ਜੀ? ਚੁਰਾਸੀ ਦੀ ਘਟਨਾ ਦੀ ਗੱਲ ਕਰਕੇ ਗਿਆ ਸਾਡੇ ਬੰਦੇ, ਕਿਤੇ ਕਿਸੇ ਨੂੰ ਸੁਪਨਾ ਵੀ ਨਹੀਂ ਵੀ ਕੀ ਘਟਨਾ ਵਾਪਰ ਗਈ, ਕਿਸੇ ਨੂੰ ਨਹੀਂ ਪਤਾ। ਟਰੱਕ ਚੋਂ ਲਾਇਆ ਤੇ ਮਾਰਤਾ, ਪੁੱਛੇ ਨਹੀਂ ਕਿਸੇ ਨੇ। ਕਿੰਨੇ ਲੋਕ ਬੇਦੋਸ਼ਾਂ ਨੂੰ ਐ ਨਹੀਂ ਪਤਾ ਲੱਗਿਆ ਵੀ ਗੱਲ ਕੀ ਵਾਪਰ ਗਈ, ਉਹਨੂੰ ਬਾਅਦ ਪਤਾ ਲੱਗਿਆ। ਮਾਰਿਆਂ ਤੋਂ ਬਾਅਦ, ਬੱਚੇ ਮਾਰਿਆਂ ਤੋਂ ਬਾਅਦ, ਪਰਿਵਾਰ ਦੇ ਬੱਚੇ ਮਾਰਿਆਂ ਤੋਂ ਬਾਅਦ ਘਰਾਂ ਦੇ ਸਾਹਮਣੇ ਐਡਾ ਵੱਡਾ ਜੁਰਮ ਹੋਇਆ। ਉਹ ਪਾਉਣਾ ਚਾਹੁੰਦੇ ਬਈ ਇਹ ਖਿਲਾਰਾ ਪਾਉਣਾ ਚਾਹੁੰਦੇ। ਉਹ ਤਾਂ ਹੁਣੀ ਕਹਿਣ ਲੱਗ ਗਏ, ਉਹ ਮੰਤਰੀ ਨੇ ਬਿਆਨ ਦਿੱਤਾ ਵੀ ਆਜੋ। ਹੁਣ ਤੱਕ ਤਾਂ ਉਹਨੇ ਰੁਜ਼ਗਾਰ ਦਿੱਤਾ ਨਹੀਂ, ਉਹ ਹੁਣ ਰੁਜ਼ਗਾਰ ਦੀ ਜਦੋਂ ਗੱਲ ਕਰਦੀ ਹੈ। ਜਾਨੀ ਭਰਾਵੋ, ਇਹ ਫਿਰਕਾ ਪ੍ਰਸਤੀ ਵਾਲੀ ਗੱਲ ਹੈ, ਇਹ ਤੋਂ ਖਬਰਦਾਰ ਹੋਣਾ ਚਾਹੀਦਾ। ਇਹਦਾ ਡਟ ਕੇ ਆਪਾਂ ਨੂੰ ਵਿਰੋਧ ਕਰਨਾ ਚਾਹੀਦਾ ਵੀ ਇਸ ਪੈਂਤੜੇ ਤੋਂ, ਇਹੋ ਜਿਹੇ ਪੈਂਤੜੇ ਬਾਰ-ਬਾਰ ਸਰਕਾਰਾਂ ਲੈ ਕੇ ਆਉਣਗੀਆਂ, ਬਾਰ-ਬਾਰ ਲੋਕਾਂ ਨੂੰ ਪਾੜ ਕੇ ਰਾਜ ਕਰਨ ਦਾ ਪਾਲਿਸੀ ਇਹਨਾਂ ਦੀ, ਬਾਰ-ਬਾਰ ਉਹ ਪੱਤਾ ਇਹ ਚਲਾਉਣਗੀਆਂ। ਇਸ ਗੱਲ ਤੋਂ ਆਪਾਂ ਨੂੰ ਖਬਰਦਾਰ ਰਹਿਣਾ ਚਾਹੀਦਾ। ਉਹ ਜਿਹੜੀ ਝੰਡਾ ਪਹਿਲਾਂ ਗੱਲ ਕਹਿ ਕੇ ਗਿਆ, ਉਹਨਾਂ ਵੱਲਾਂ ਤੇ ਆਪਾਂ ਨੂੰ ਪਹਿਰੇਦਾਰੀ ਕਰਨੀ ਚਾਹੀਦੀ ਹੈ ਤੇ ਆਪਾਂ ਨੂੰ ਆਪਦੀ ਲਾਈਨ ਦੇ ਉੱਤੇ ਖੜਨ ਤੋਂ ਕਦੇ ਗੁਰੇਜ਼ ਨਹੀਂ ਕਰਨਾ ਚਾਹੀਦਾ। ਮੈਨੂੰ
ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ balbir singh rajewal ਦਾ ਵੀ ਪ੍ਰਵਾਸੀ ਮਜ਼ਦੂਰਾਂ ਬਾਰੇ ਆਹ ਪੱਖ ਜਾਣ ਲਵੋ।
ਪਿਆਰੇ ਪੰਜਾਬੀਓ, ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਇੱਕ ਵੱਡੇ ਸੰਕਟ ਵਿੱਚ ਫਸਿਆ ਹੋਇਆ ਹੈ। ਪਤਾ ਨਹੀਂ ਕਿੰਨੀ ਦੇਰ ਲੱਗੇਗੀ ਨਵੇਂ ਸਿਰ ਨਵੇਂ ਸਿਰੇ ਪੈਰਾਂ ਸਿਰ ਹੋਣ ਲਈ। ਸਾਡੇ ਭਰਾਵਾਂ ਦੀ ਮਦਦ ਨਾਲ ਸਾਡੇ ਹੜ੍ਹ ਪੀੜਤ ਭਰਾਵਾਂ ਨੂੰ ਰਾਹਤ ਪਹੁੰਚਾਈ ਜਾ ਰਹੀ ਹੈ। ਅਸੀਂ ਸਾਰੇ ਰਲ ਕੇ ਲੱਗੇ ਹੋਏ ਹਾਂ ਵੀ ਹੜ੍ਹਾਂ ਦੀ ਮਾਰ ਤੋਂ ਆਪਣੇ ਭਾਈਚਾਰੇ ਨੂੰ ਬਚਾ ਸਕੀਏ। ਇਸ ਪੀੜ ਪੀੜਾ ਦੇ ਵਿੱਚੋਂ ਹਾਲੇ ਨਿਕਲੇ ਨਹੀਂ, ਇੱਕ ਬਦਕਿਸਮਤੀ ਨਾਲ ਹੁਸ਼ਿਆਰਪੁਰ ਵਿੱਚ ਘਟਨਾ ਬਚ ਗਈ ਹੋ ਗਈ, ਜਿਹਦੀ ਜਿੰਨੀ ਨਿੰਦਾ ਕੀਤੀ ਜਾਏ ਉਨੀ ਥੋੜ੍ਹੀ ਹੈ। ਇਹ ਠੀਕ ਹੈ, ਅਦਾਲਤ ਤੋਂ ਮੰਗ ਕਰਨੀ ਬਣਦੀ ਹੈ ਵੀ ਜਿਹੜਾ ਦੋਸ਼ੀ ਹੈ ਉਹਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਦਿੱਤੀ ਜਾਏ, ਪਰ ਇਹਦਾ ਮਤਲਬ ਇਹ ਨਹੀਂ ਵੀ ਸਾਰਾ ਇੱਕ ਖਾਸ ਤਬਕਾ ਜਿਹੜਾ ਉਹ ਸਾਰਾ ਕ੍ਰਿਮੀਨਲ ਹੈ। ਇਹ ਸਾਨੂੰ ਸਮਝਣਾ ਪਏਗਾ ਅੱਜ ਪੰਜਾਬ ਦੀ ਸਥਿਤੀ ਕੀ ਹੈ। ਪੰਜਾਬ ਦੀ ਇੰਡਸਟਰੀ ਪ੍ਰਵਾਸੀਆਂ ਦੇ ਸਿਰ ਤੇ ਚੱਲਦੀ ਹੈ। ਪੰਜਾਬ ਦੀ ਖੇਤੀ ਲਈ ਪ੍ਰਵਾਸੀਆਂ ਦਾ ਬਹੁਤ ਵੱਡਾ ਯੋਗਦਾਨ ਹੈ। ਜੇ ਤੁਸੀਂ ਇਸ ਜਿਨ੍ਹਾਂ ਲੋਕਾਂ ਨੇ ਇਹਦੇ ਪਿੱਛੇ ਸਾਜ਼ਿਸ਼ ਘੜੀ ਹੈ, ਇਸ ਪਾਸੇ ਰੌਲਾ ਪਾਇਆ, ਪ੍ਰਵਾਸੀਆਂ ਨੂੰ ਕੱਢੋ, ਪ੍ਰਵਾਸੀਆਂ ਨੂੰ ਕੱਢੋ, ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਤਾਂ ਜੇ ਇੱਥੋਂ ਦੇ ਇੱਥੋਂ ਪ੍ਰਵਾਸੀ ਚਲੇ ਜਾਂਦੇ ਨੇ, ਖੇਤੀ ਔਰ ਇੰਡਸਟਰੀ ਦੋਹਾਂ ਦਾ ਭੱਠਾ ਬੈਠ ਜਾਏਗਾ। ਇਹਦਾ ਮਤਲਬ ਪੰਜਾਬ ਦਾ ਭੱਠਾ ਬੈਠ ਜਾਏਗਾ। ਜਿਹੜੇ ਕੁਝ ਗਲਤ ਕਰਦੇ ਨੇ ਉਹਨਾਂ ਨੂੰ ਸਜ਼ਾ ਦੀ ਮੰਗ ਤਾਂ ਕਰੋ, ਇਹ ਤੁਹਾਡਾ ਹੱਕ ਬਣਦਾ ਹੈ। ਅਸੀਂ ਸਾਰੇ ਰਲ ਕੇ ਕਰੀਏ। ਹਾਂ, ਇਹ ਵੀ ਮੰਗ ਕਰੀਏ ਵੀ ਜਿੰਨੇ ਪ੍ਰਵਾਸੀ ਆਉਂਦੇ ਨੇ ਉਹ ਆਪਣੇ ਆਪ ਨੂੰ ਇੱਥੇ ਰਜਿਸਟਰ ਕਰਵਾਉਣ, ਉਹਨਾਂ ਦੀ ਵੈਰੀਫਿਕੇਸ਼ਨ ਹੋਵੇ, ਪਤਾ ਹੋਵੇ ਕਿੱਥੋਂ ਆਇਆ, ਕਿਹੋ ਜਿਹਾ ਬੰਦਾ ਹੈ। ਪਰ ਇਹ ਕਹਿਣਾ ਇੱਕ ਮੁਹਿੰਮ ਦੇ ਤੌਰ ਤੇ ਮਾਹੌਲ ਸਰਚਾਰਜ ਕਰਨਾ ਵੀ ਪ੍ਰਵਾਸੀਆਂ ਨੂੰ ਕੱਢੋ ਪੰਜਾਬ ਵਿੱਚੋਂ, ਤਾਂ ਮੈਂ ਸਮਝਦਾ ਅਸੀਂ ਆਪਣੇ ਪੈਰ ਕੁਹਾੜਾ ਆਪ ਮਾਰ ਰਹੇ ਹਾਂ। ਤੁਸੀਂ ਜੇ ਸਾਰੀ ਸਥਿਤੀ ਨੂੰ ਘੋਖੋਗੇ, ਤੁਹਾਡੇ ਕਿੰਨੇ ਬਾਹਰ ਬੈਠੇ ਨੇ, ਉਹਨਾਂ ਦਾ ਕੀ ਹੋਏਗਾ? ਵਿਦੇਸ਼ਾਂ ਵਿੱਚ ਤੁਸੀਂ ਆਪਣੇ ਬੱਚਿਆਂ ਨੂੰ ਭੇਜੀ ਜਾਂਦੇ ਹੋ, ਉੱਥੇ ਪ੍ਰਵਾਸੀ ਨੇ। ਕੈਨੇਡਾ ਵਿੱਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ, ਅਮਰੀਕਾ 'ਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ, ਇੰਗਲੈਂਡ 'ਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ। ਤਾਂ ਫਿਰ ਸਾਰਿਆਂ ਨੂੰ, ਪੰਜਾਬੀਆਂ ਨੂੰ ਜਿਹੜੇ ਚੰਗੇ ਵੈਲ ਸੈਟਲਡ ਨੇ, ਉਹਨਾਂ ਨੂੰ ਉੱਥੋਂ ਉਖਾੜ ਦੇਣਾ ਅਸੀਂ। ਉਸ ਮੁਹਿੰਮ ਨੂੰ ਅਸੀਂ ਹਵਾ ਦੇ ਰਹੇ ਹਾਂ ਜਿਹੜੀ ਮੁਹਿੰਮ ਪ੍ਰਵਾਸੀਆਂ ਦੇ ਨਾਂ ਤੇ ਸਾਡੇ ਆਪਣੇ ਪਰਿਵਾਰ ਨੂੰ ਪੱਟਣ ਨੂੰ ਤੁਰੀ ਫਿਰਦੀ ਹੈ। ਤੇ ਮੈਂ ਬੇਨਤੀ ਕਰਦਾ, ਥੋੜ੍ਹਾ ਜਿਹਾ ਸਿਆਣੇ ਬਣੋ। ਸਾਡਾ ਪ੍ਰਵਾਸੀ ਭਰਾਵਾਂ ਤੇ ਬਿਨਾਂ ਨਹੀਂ ਸਰਦਾ। ਖੇਤੀ ਸਾਡੀ ਰੁਲ ਜਾਏਗੀ, ਇੰਡਸਟਰੀ ਸਾਡੀ ਰੁਲ ਜਾਏਗੀ। ਸਾਡੇ ਕੋਲ ਹੈ ਕੀ? ਇੰਡਸਟਰੀ ਤੇ ਖੇਤੀ ਦੋ ਹੀ ਤਾਂ ਚੀਜ਼ਾਂ ਨੇ। ਤੇ ਜੇ ਇਹ ਵੀ ਰੋੜ ਦਿੱਤੀਆਂ ਆਪਣੇ ਆਪ ਤਾਂ ਫਿਰ ਕੀ ਬਚੇਗਾ? ਮੇਰੀ ਬੇਨਤੀ ਹੈ, ਭਾਵੁਕ ਨਾ ਹੋ।
ਉਧਰ ਮਾਸੂਮ ਹਰਵੀਰ ਦੀ ਅੰਤਿਮ ਅਰਦਾਸ ਮੌਕੇ ਇਸ ਤੋਂ ਉਲਟ ਪੱਖ ਰੱਖਿਆ ਗਿਆ। ਅਮਿਤੋਜ ਮਾਨ ਦੀਆਂ ਇਸ ਸਮੇਂ ਕਈਆਂ ਗੱਲਾਂ ਵੀ ਤੁਹਾਡੇ ਲਈ ਜਾਣਨੀਆਂ ਜ਼ਰੂਰੀ ਨੇ, ਕਿਉਂਕਿ ਕਿਸੇ ਵੀ ਮੁੱਦੇ ਬਾਰੇ ਰਾਏ ਬਣਾਉਣ ਤੋਂ ਪਹਿਲਾਂ ਸਾਰੇ ਪੱਖਾਂ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ।
ਉਹ ਹਰਵੀਰ ਨਾਲ ਹੋਇਆ, ਰੱਬ ਨਾ ਕਰੇ ਕਿ ਕਿਸੇ ਵੀ ਪ੍ਰਦੇਸ਼, ਦੇਸ਼ ਜਾਂ ਕਿਸੇ ਵੀ ਕੌਮ ਦੇ ਬੱਚੇ ਨਾਲ ਉਹ ਹੋਵੇ। ਜੋ ਅਮਨਦੀਪ ਸਿੰਘ ਉਹਦੇ ਫਾਦਰ ਨੇ, ਪਿਤਾ ਨੇ, ਮੈਂ ਕਹਿ ਸਕਦਾ ਕਿ ਆਪਾਂ ਖੜ ਸਕਦੇ ਹਾਂ ਨਾਲ, ਪਰ ਜੋ ਉਹਨਾਂ ਦਾ ਦੁੱਖ ਹੈ, ਕਿਉਂਕਿ ਜੋ ਆਪਾਂ ਸਮਾਜ 'ਚ ਵਿਚਰਦੇ ਹਾਂ, ਬੱਚੇ ਦਾ ਜਨਾਜ਼ਾ ਜਾਂ ਉਹਦੀ ਚਿਤਾ ਨੂੰ ਅਗਨੀ, ਇਹ ਸਭ ਤੋਂ ਵੱਡਾ ਬੋਝ ਹੁੰਦਾ ਹੈ ਜੋ ਅਮਨਦੀਪ ਸਿੰਘ ਨੇ ਪਿਛਲੇ ਦਿਨਾਂ 'ਚ ਆਪਦੇ ਮੋਢਿਆਂ ਤੇ ਹੰਡਾਇਆ ਜਾਂ ਕਹਿ ਲਓ ਆਪਦੀ ਜ਼ਿੰਦਗੀ 'ਚ ਉਹਦੇ ਬੀਤਿਆ। ਹੁਣ ਗੱਲ ਆਉਂਦੀ ਹੈ ਕਿ ਹੋਇਆ ਕਿਉਂ ਹੈ, ਉਸ ਬੱਚੇ ਨੇ ਇਹੋ ਜਿਹਾ ਕੀ ਕੀਤਾ ਸੀ ਕਿ ਉਹਦੇ ਨਾਲ ਇਹ ਸਾਰਾ ਕੁਝ ਹੋ ਗਿਆ।
ਮੈਂ ਤੁਹਾਨੂੰ ਦੱਸਾਂ, ਬੱਚੇ ਨੇ ਨਹੀਂ ਕੀਤਾ ਸੀ। ਬੱਚਾ ਜਿਸ ਖਿੱਤੇ 'ਚ ਪੈਦਾ ਹੋਇਆ ਹੈ, ਜਿਸ ਕੌਮ 'ਚ ਪੈਦਾ ਹੋਇਆ ਹੈ, ਉਹਨੇ ਜ਼ਰੂਰ ਪਿਛਲੇ ਸਾਲਾਂ 'ਚ ਨਖਿੱਧ ਕੰਮ ਕੀਤਾ ਹੈ ਜੋ ਆ ਹੋਇਆ ਹੈ। ਲੇਕਿਨ ਸਾਰੀ ਕੌਮ ਦੋਸ਼ੀ ਨਹੀਂ ਗੀ। ਇਹ ਜਿਹੜੇ ਸੋ ਕਾਲਡ ਕਹਿਣ ਨੂੰ ਕੌਮ ਦੇ ਲੀਡਰ ਬਣੇ ਫਿਰਦੇ ਨੇ, ਇਹਨਾਂ ਦੇ ਕੀਤੇ ਕਰਕੇ ਸਭ ਕੁਝ ਹੋਇਆ। ਮੈਂ ਸਿਰਫ ਇੱਕ ਗੱਲ ਕਹਾਂਗਾ ਔਰ ਮੈਂ ਬਹੁਤ ਜ਼ਿੰਮੇਵਾਰੀ ਨਾਲ, ਬਹੁਤ ਸਾਫ਼ ਗੋਈ ਨਾਲ ਤੁਹਾਡੇ ਸਾਹਮਣੇ ਤੇ ਇਹਨਾਂ ਕੈਮਰਿਆਂ ਰਾਹੀਂ ਪੂਰੇ ਪੰਜਾਬੀ ਜਗਤ ਨੂੰ ਕਹੂੰਗਾ ਕਿ ਅੱਜ ਪਰਖ ਲਿਓ ਜੇ ਕੌਣ ਪੰਜਾਬ ਦੇ ਹੱਕ 'ਚ ਹੈ ਤੇ ਕੌਣ ਪੰਜਾਬ ਦੇ ਵਿਰੁੱਧ ਹੈ। ਉਹ ਇਸ ਦੇਸ਼ ਦੇ ਸੰਵਿਧਾਨ 'ਚ ਹੈ, ਉਹ ਹਿਮਾਚਲ ਇਸਤੇਮਾਲ ਕਰ ਰਿਹਾ ਹੈ, Uttarakhand, eastern state, south state, ਤਾਂ ਉਹ ਪੰਜਾਬ ਨਹੀਂ ਇਸਤੇਮਾਲ ਕਰ ਸਕਦਾ? ਆ ਤੁਹਾਡੇ ਨਾਲ ਹੈ ਹਿਮਾਚਲ। ਉੱਥੇ ਇੱਕ ਸੌ ਅਠਾਰਾਂ ਸੈਕਸ਼ਨ ਦੇ ਤਹਿਤ ਉਹਨਾਂ ਨੇ ਇੱਕ ਆਪਦਾ ਕਾਨੂੰਨ ਬਣਾਇਆ ਜਿਹਨੂੰ ਉਹ ਬੋਨਾਫਾਈਡ ਆਂਹਦੇ ਨੇ। ਬੋਨਾਫਾਈਡ ਮੀਨ, ਜਿਵੇਂ ਆਪਾਂ ਡੋਮਿਸਾਈਲ ਕਹਿ ਕੇ ਕਹਿ ਰਹੇ ਹਾਂ, ਬੋਨਾਫਾਈਡ ਮੀਨ ਮੂਲ ਨਿਵਾਸੀ। ਮੇਰੀ ਇੱਕ ਗੱਲ ਪਲੀਜ਼ ਕੰਨ ਖੋਲ ਕੇ ਤੇ ਦਿਮਾਗ 'ਚ ਪੂਰੀ ਤਰ੍ਹਾਂ ਨਾਲ ਬਿਠਾ ਲਿਓ ਜੇ, ਜੋ ਕਾਨੂੰਨ ਆਪਾਂ ਹੁਣ ਇੱਥੋਂ ਮੈਮੋਰੰਡਮ ਦੀ ਸ਼ਕਲ 'ਚ ਜਾ ਕੇ ਡਿਪਟੀ ਕਮਿਸ਼ਨਰ ਨੂੰ ਦੇਣਾ ਹੈ, ਉਹ ਕਾਨੂੰਨ ਦਸ ਮਹੀਨੇ ਪਹਿਲਾਂ ਵੀ ਅਸੀਂ ਆ ਮੁੱਖ ਮੰਤਰੀ ਨੂੰ ਦੇ ਚੁੱਕੇ ਹਾਂ। ਇਹਦੇ ਕੰਨ ਤੇ ਜੂੰ ਨਹੀਂ ਸਰਕੀ। ਉਦੋਂ ਵੀ ਕੁੰਬੜਾ ਦੇ ਵਿੱਚ ਦੋ ਮੁੰਡੇ ਸਾਡੇ ਮਾਰੇ ਗਏ ਸੀ, ਇੱਕ ਐਸਸੀ, ਇੱਕ ਬੀਸੀ, ਔਰ ਮਾਰੇ ਵੀ ਪ੍ਰਵਾਸੀਆਂ ਨੇ ਸੀ। ਔਰ ਮੈਂ ਉੱਥੇ ਖੜ ਕੇ ਵੀ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਨਾਲ, ਇਹਨਾਂ ਦੀ ਪੁਲਿਸ ਨਾਲ, ਲੋਕਾਂ ਦੇ ਵਿੱਚ ਮੀਡੀਏ ਦੀ ਹਾਜ਼ਰੀ 'ਚ ਗੱਲ ਕੀਤੀ ਸੀ ਤੇ ਮੈਂ ਪੁੱਛਿਆ ਸੀ ਉਹਨਾਂ ਨੂੰ ਕਿ ਕਿਵੇਂ ਰੋਕੂਗੇ, ਤਾਂ ਫੇਰ ਆਂਦੇ ਜੀ ਤੁਹਾਨੂੰ ਕੀ ਲੱਗਦਾ? ਮੈਂ ਇੱਕੋ ਗੱਲ ਕਹੀ ਸੀ ਕਿ ਜਦੋਂ ਕਾਨੂੰਨ ਬਣੂਗਾ ਉਹ ਬਾਅਦ ਦੀ ਗੱਲ ਹੈ, ਉਦੋਂ ਤੱਕ ਜਦੋਂ ਵੀ ਤੁਸੀਂ ਵੈਰੀਫਿਕੇਸ਼ਨ ਕਰਨੀ ਹੈ, ਇਹਨਾਂ ਦੇ ਇੱਥੋਂ ਦੇ ਡਾਕੂਮੈਂਟ ਦੀ ਨਹੀਂ ਕਰਨੀ, ਇਹਨਾਂ ਦੇ ਓਰੀਜਨਲ ਡਾਕੂਮੈਂਟ ਦੀ ਕਰੋ ਜਿੱਥੋਂ ਇਹ ਆਏ ਨੇ। ਇਹ ਜ਼ਰੂਰੀ ਹੈ। ਤੇ ਜੇ ਹੋਇਆ ਹੁੰਦਾ, ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਅੱਜ ਆਪਾਂ ਹਰਵੀਰ ਨੂੰ ਇੱਥੇ ਹੀ ਖੇਡਦਾ ਵੇਖਦੇ ਹੁੰਦੇ, ਪਰ ਇਹ ਨਹੀਂ ਕਰਨ ਦੇਣਗੇ। ਕੀ ਇਹ ਮੁੱਖ ਮੰਤਰੀ ਦੱਸੂਗਾ ਇਹਦੇ ਪਿੱਛੇ ਵਜ੍ਹਾ ਕੀ ਹੈ ਨਾ ਕਰਨ ਦੀ? ਕੀ ਉਹ ਐਸਐਸਪੀ ਜੋ ਮੂੰਹ ਚੱਕ ਚੱਕ ਕੇ ਬੋਲ ਰਹੇ ਨੇ, ਡੀਆਈਜੀ, ਡੀਜੀਪੀ, ਚੀਫ ਸੈਕਟਰੀ, ਮੰਤਰੀ ਦੱਸਣਗੇ ਕਿ ਇਹ ਕਾਨੂੰਨ ਗੈਰ ਸੰਵਿਧਾਨਕ ਹੈ ਜੋ ਅਸੀਂ ਮੰਗ ਰਹੇ ਹਾਂ, ਤੇ ਜੇ ਸੰਵਿਧਾਨਕ ਹੈ ਤਾਂ ਫਿਰ ਵਜ੍ਹਾ ਕੀ ਹੈ ਨਾ ਬਣਾਉਣ ਦੀ?